ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Manjinder cloth house, ਪਿੰਡ maiser khana ਵੀਰ ਜੀ। ਇਹ ਪਿੰਡ maiser khana ਜ਼ਿਲ੍ਹਾ ਬਠਿੰਡੇ 'ਚ ਪੈਂਦਾ ਹੈ ਵੀਰ ਜੀ। ਆਪਣੇ ਨੇੜੇ ਮੌੜ ਮੰਡੀ ਪਿੰਡ, ਮੌੜ ਮੰਡੀ ਦੇ ਕੋਲ ਇਹ ਪਿੰਡ ਪੈਂਦਾ ਹੈ maiser khana, ਜਿੱਥੇ ਆਪਣਾ ਕੱਪੜੇ ਦਾ ਸ਼ੋਰੂਮ ਹੈ। ਬਹੁਤ ਹੀ ਸਸਤਾ ਕੱਪੜਾ, ਵਧੀਆ ਕੁਆਲਿਟੀ ਦਾ ਇੱਕ ਨੰਬਰ ਕੱਪੜਾ ਆਪਣੇ ਕੋਲੋਂ ਮਿਲਦਾ ਵੀਰੇ। ਵਧੀਆ ਆਪਾਂ ਘਰਾਂ ਦਾ ਮਾਲ ਰੱਖਦੇ ਹਾਂ, ਵਧੀਆ ਮਿੱਲਾਂ ਦਾ ਮਾਲ ਹੁੰਦਾ ਆਪਣੇ ਕੋਲੇ। ਤੇ ਇਹ maiser khana ਪਿੰਡ ਮੌੜ ਮੰਡੀ ਦੇ ਕੋਲੇ ਹੈ, ਜ਼ਿਲ੍ਹਾ ਬਠਿੰਡਾ ਹੈ। ਤੇ ਵੀਰ ਜੀ ਆਪਾਂ ਉਹ ਤਾਂ ਕੱਲ੍ਹ ਵੀ ਦਿਖਾਇਆ, ਵੀਡੀਓ ਸਾਰੀ ਪਾਈ ਹੈ, ਆਪਾਂ ਰੋਜ਼ ਹੀ ਵੀਡੀਓ ਪਾਉਂਦੇ ਆ। ਅੱਜ ਆਪਣੇ ਕੋਲ ਦੁਪੱਟੇ, ਫੁਲਕਾਰੀਆਂ, ਬਾਗ ਤੇ ਦੁਪੱਟੇ ਸਾਰੇ ਪ੍ਰਕਾਰ ਦੇ ਦਿਖਾਵਾਂਗੇ ਆਪਾਂ, ਕਿਉਂ ਹੁਣ ਦੁਪੱਟਿਆਂ ਦਾ ਸੀਜ਼ਨ ਹੈ, ਗਰਮੀ ਆ ਗਈ, ਹੁਣ ਦੁਪੱਟੇ ਚੱਲਦੇ ਨੇ ਤੇ ਆਪਾਂ ਤੁਹਾਨੂੰ ਦੁਪੱਟੇ ਦਿਖਾਵਾਂਗੇ। ਆਪਾਂ ਤੁਹਾਡੇ ਬਾਅਦ 2-4 ਮਿੰਟ ਹੀ ਲੈਣੇ ਨਾ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਕੁਆਲਿਟੀ ਚੈੱਕ ਕਰਿਓ, ਰੇਟ ਚੈੱਕ ਕਰਿਓ, ਇੱਕ ਇਹਨੂੰ ਸਬਸਕ੍ਰਾਈਬ ਕਰਿਓ ਤੇ ਸ਼ੇਅਰ ਵਗੈਰਾ ਕਰਦਿਆ ਕਰੋ ਵੀਰ ਬਣ ਕੇ, ਕਿਉਂਕਿ ਗਾਹਾਂ ਦੀ ਗਾਹਾਂ ਪਤਾ ਲੱਗਦਾ ਰਹੇ ਵੀ ਇੱਥੇ ਇਹ ਰੇਟ ਮਿਲਦਾ ਹੈ। ਤੇ ਆਪਾਂ ਤੁਹਾਨੂੰ ਇਕੱਲੇ ਦੁਪੱਟੇ ਦਿਖਾਉਣੇ ਆ, ਵਧੀਆ ਕੁਆਲਿਟੀ ਦੇ ਦੁਪੱਟੇ ਆ। ਦੁਪੱਟਿਆਂ ਦਾ ਰੇਟ ਊਂ ਤਾਂ ਵੀਰ ਜੀ 70-75 ਰੁਪਏ ਤੋਂ ਵੀ ਚੱਲ ਪੈਂਦਾ, 65, 60, 70 ਰੁਪਏ ਤੇ, ਪਰ ਤੁਹਾਨੂੰ ਵਧੀਆ ਦੁਪੱਟੇ ਦਿਖਾਵਾਂਗੇ। ਉਹ ਤਾਂ ਹੈਗਾ ਹੀ ਹੈਗਾ ਮਾਲ ਆਪਣੇ ਕੋਲੇ, ਜਿਹੜੇ 150 ਰੁਪਏ ਦੋ ਆਉਂਦੇ ਨਾ ਦੁਪੱਟੇ, ਉਹ ਤਾਂ ਮਾਲ ਹੈਗਾ ਹੀ ਹੈਗਾ ਆਪਣੇ ਕੋਲੇ, ਹੁੰਦਾ ਹੀ ਆਲ ਓਵਰ, ਜਦੋਂ ਜਿੰਨਾ ਮਰਜ਼ੀ ਲੈ ਲਓ। ਤੇ ਆਪਾਂ ਹੁਣ ਤੁਹਾਨੂੰ ਵਧੀਆ ਦੁਪੱਟੇ ਦਿਖਾਵਾਂਗੇ, ਕੰਪਨੀ ਦੇ ਵਧੀਆ ਸਟੈਂਡਰਡ ਦੇ ਦੁਪੱਟੇ ਆ ਤੇ ਜਿਹੜੇ ਕਿ ਸ਼ਾਨਦਾਰ ਲੈਣ ਵਾਸਤੇ ਘਰਾਂ 'ਚ ਆਪਣੇ ਕੰਮ ਆਉਂਦੇ ਆ। ਪਹਿਲਾਂ ਦੁਪੱਟਾ ਤੁਹਾਨੂੰ ਵੀਰੇ ਆਹ ਦਿਖਾਉਂਦੇ ਆ ਆਪਾਂ। ਆਹ ਪਹਿਲੀ ਗੱਲ ਤਾਂ ਆਹ ਦੇਖੋ ਦੁਪੱਟੇ ਵੀਰੇ, ਆਹ ਦੇਖੋ, ਜਮਾ ਹੌਲਾ ਫੁੱਲ ਵਰਗਾ, ਜਮਾ ਬਾਈ ਮੁੱਠੀ 'ਚ ਆ ਜਾਂਦਾ ਦੁਪੱਟਾ, ਇੱਕ ਮੁੱਠੀ 'ਚ। ਆਹ ਦੁਪੱਟਾ ਦੇਖੋ, ਆਹ ਤੁਹਾਨੂੰ ਖੋਲ੍ਹਿਆ ਦੁਪੱਟਾ ਖੋਲ੍ਹਿਆ ਦਿਖਾਉਂਦੇ ਆ। ਮਲਮਲ ਦਾ ਦੁਪੱਟਾ ਵੀਰੇ ਇਹ, ਜਮਾ ਹੌਲਾ ਫੁੱਲ ਵਰਗਾ ਤੇ ਐ ਪਿਆ ਜਮਾ ਬਾਈ ਮੁਲਾਇਮ ਪੋਲਾ ਜਮਾ ਵੀਰੇ ਦੁਪੱਟਾ ਹੈਗਾ ਇਹ। ਚੈੱਕ ਕਰੋ ਦੁਪੱਟੇ ਨੂੰ, ਲੈਂਥ ਦੇਖੋ ਬਾਈ ਕਿੱਡੀ ਲੰਮੀ ਲੈਂਥ ਹੈ, ਕਿੰਨਾ ਵਧੀਆ ਸ਼ਾਨਦਾਰ, ਕਿੰਨਾ ਵਧੀਆ ਪ੍ਰਿੰਟ ਹੈ, ਕਿੰਨਾ ਵਧੀਆ ਸੋਹਣਾ ਲੱਗਦਾ ਵੀਰੇ। ਦੇਖੋ ਪੂਰਾ ਵਧੀਆ ਪੋਲਾ ਦੁਪੱਟਾ ਹੈ ਵੀਰੇ। ਇਹਨੂੰ ਜੇ ਕਰ ਲਓਗੇ ਨਾ ਵੀਰੇ, ਐ ਮੁੱਠੀ 'ਚ ਇਕੱਠਾ ਹੋ ਜਾਂਦਾ, ਇੱਕ ਮੁੱਠੀ 'ਚ ਇਹ ਐ ਇੱਕ ਮੁੱਠੀ 'ਚ ਇਕੱਠਾ ਹੋ ਜਾਂਦਾ ਦੁਪੱਟਾ ਇਹ। ਤੇ ਸੌਫਟ ਇੰਨਾ ਜਿੰਨਾ ਤੁਸੀਂ ਕਹਿ ਦਿਓ, ਪੂਰਾ ਵਧੀਆ ਸ਼ਾਨਦਾਰ ਦੁਪੱਟਾ ਹੈ। ਨਵਾਂ ਮਾਲ ਆਇਆ ਵੀਰੇ ਹੁਣ ਆਪਣਾ, ਜਿੰਨੀ ਲੋੜ ਹੈ ਉਨੀ ਲਿਜਾ ਸਕਦਾ ਹੈ। ਇਹਦਾ ਰੇਟ ਵੀਰ ਜੀ ਉਹ ਤਾਂ 200 ਰੁਪਏ ਹੈ, ਦੁਕਾਨਦਾਰ ਮੇਰੇ ਵੀਰ ਭਰਾ ਨੂੰ ਆਪਾਂ ਲੈਸ ਲਾਵਾਂਗੇ। ਦੁਪੱਟੇ ਦੀ ਕੁਆਲਿਟੀ ਬਣੀ ਉਹ ਬਹੁਤ ਵਧੀਆ ਦੁਪੱਟਾ ਹੈ। ਦੁਪੱਟਾ ਕੁਝ ਵੀ ਨਹੀਂ ਬਾਈ ਜਿਹੜਾ ਐਂ ਹੈ ਬਣਦਾ, ਤੇ ਉਹ ਕੁਆਲਿਟੀ ਇੰਨੀ ਚੰਗੀ ਹੈ ਦੁਪੱਟੇ ਦੀ ਜਿੰਨੀ ਕਹਿ ਦਿਓ ਕੁਆਲਿਟੀ। ਆਹ ਵੀ ਖੋਲ ਕੇ ਦਿਖਾਉਣਾ ਬਈ, ਇੱਕ ਦੁਪੱਟਾ ਹੋਰ ਖੋਲ ਕੇ ਦਿਖਾਉਣਾ। ਦੁਪੱਟਾ ਦੇਖੋ ਬਾਈ, ਜਮਾਂ ਹੀ ਸ਼ਾਨਦਾਰ ਦੁਪੱਟਾ ਦੇਖੋ, ਕਿੰਨਾ ਸੋਹਣਾ ਦੁਪੱਟਾ ਹੈ। ਦੇਖੋ ਬਾਈ ਦੁਪੱਟਾ ਦੇਖੋ, ਇਹ ਦੇਖੋ ਸ਼ਾਨਦਾਰ ਦੁਪੱਟਾ।
ਪੂਰਾ ਸ਼ਾਨਦਾਰ ਦੁਪੱਟਾ, ਹੌਲਾ ਫੁੱਲ ਵਰਗਾ, ਜਮਾਂ ਪਤਾ ਹੀ ਨਹੀਂ ਲੱਗਦਾ ਵੀ ਆਪਣੇ ਸਿਰ ਤੇ ਹੈ ਜਾਂ ਨਹੀਂ ਹੈ ਇਹ। ਇੱਕ ਬਾਈ ਜੀ ਦੁਪੱਟਾ ਆਪਣੇ ਕੋਲੇ ਹੋਰ ਹੈ, ਆਹ ਸੀ, ਆਹ ਕੁਆਲਿਟੀ ਬਹੁਤ ਵਧੀਆ ਦੁਪੱਟੇ ਦੀ। ਇਹ ਵੀ ਪੂਰਾ ਸ਼ਾਨਦਾਰ ਦੁਪੱਟਾ ਹੈ, ਪੂਰਾ ਫੁੱਲ ਸਾਈਜ਼ ਹੈ। ਧੋ ਕੇ ਜਮਾਂ ਐਂ ਬਣ ਜੂ ਮਲਾਈ ਵਰਗਾ ਬਾਈ ਇਹ, ਕੋਈ ਇਹਦਾ ਰੰਗ ਫੇਡ ਨਹੀਂ ਹੁੰਦਾ, ਕੁਛ ਨਹੀਂ ਹੁੰਦਾ, ਫੁੱਲ ਜ਼ਿੰਮੇਵਾਰੀ ਹੈ ਵੀਰ ਜੀ ਇਹਦੀ। ਪੂਰਾ ਵਧੀਆ ਟੌਪ ਦਾ ਦੁਪੱਟਾ ਹੈ। ਇੱਕ ਵੀਰ ਜੀ ਆਰਕੰਡੀ ਦਾ ਦੁਪੱਟਾ ਦਿਖਾਉਂਦੇ ਤੁਹਾਨੂੰ। ਦੁਪੱਟਾ ਇਹ ਵੀ ਬਹੁਤ ਸ਼ਾਨਦਾਰ ਹੈ, ਆਰਕੰਡੀ ਦਾ ਦੁਪੱਟਾ। ਆਹ ਕੰਪਨੀ ਹੈ, ਵੇਖੋ ਵੀਰੇ। ਕਿਹੜੀ ਹੈ? ਸਮਰਾਟ। ਸਮਰਾਟ। ਤੇ ਇਹ ਦੁਪੱਟਾ ਇਹ ਵੀ ਬਈ ਆਰਕੰਡੀ ਦਾ ਦੁਪੱਟਾ ਹੈ। ਦੁਪੱਟਾ ਤੁਹਾਨੂੰ ਦਿਖਾਉਂਦੇ ਆ ਖੋਲ੍ਹ ਕੇ, ਬਹੁਤ ਸੋਹਣਾ ਦੁਪੱਟਾ ਹੈ ਵੀਰੇ। ਸਪੈਸ਼ਲ ਆਪਾਂ ਐਂ ਦਿਖਾਇਆ ਤੁਹਾਨੂੰ ਵੀ ਦੁਪੱਟੇ ਆਪਣੇ ਕੋਲੇ ਪੂਰੇ ਸ਼ਾਨਦਾਰ ਹੁੰਦੇ ਆ ਵੀਰ ਜੀ। ਕਈ ਵਾਰੀ ਅਗਲੇ ਨੂੰ ਐਂ ਹੁੰਦਾ ਹੈ ਵੀ ਇਹ ਤਾਂ 70-75 ਰੁਪਏ ਵਾਲੀ ਦੁਕਾਨ ਤੇ ਰੱਖਦੇ ਨੇ, ਇਹ ਤਾਂ ਦੁਕਾਨਦਾਰੀ ਵਾਲਾ ਮਾਲ ਰੱਖਦੇ, ਇਹਨਾਂ ਕੋਲੇ ਚੰਗੇ ਦੁਪੱਟੇ ਹੁੰਦੇ ਨਹੀਂ। ਆਹ ਦੱਸਣ ਵਾਸਤੇ ਆਪਾਂ ਤੁਹਾਨੂੰ ਵੀਡੀਓ ਪਾਈ ਹੈ, ਇਹ 2-4 ਮਿੰਟਾਂ ਦੀ ਵੀਡੀਓ ਹੈ ਬਸ। ਦੇਖ ਲਓ ਤੁਸੀਂ, ਤਸੱਲੀ ਕਰ ਲਓ। ਇਹ ਆਰਕੰਡੀ ਦਾ ਦੁਪੱਟਾ ਹੈ ਵੀਰ ਜੀ, ਪੂਰਾ ਵਧੀਆ 2.25 ਮੀਟਰ ਦਾ ਦੁਪੱਟਾ ਹੈ। ਇਹ ਤਾਂ ਇਕੱਲਾ ਆਪਾਂ ਇੱਕ ਦੱਸਣ ਦਿਖਾਉਣ ਵਾਸਤੇ ਤੁਹਾਨੂੰ ਦੁਪੱਟਾ ਪਾਇਆ। ਬਾਹਲੇ ਕਹਿੰਦੇ ਆ ਬਈ ਇਹ ਦੁਕਾਨਦਾਰ ਦੁਪੱਟਾ ਰੱਖਦੇ ਆ, 60-65 ਰੁਪਏ ਵਾਲਾ ਦੁਪੱਟਾ ਰੱਖਦੇ ਆ, ਦੁਪੱਟਾ ਇਹਨਾਂ ਕੋਲੇ ਹੁੰਦਾ ਨਹੀਂ ਬਾਹਲਾ ਵਧੀਆ, ਉਹੀ ਦਿਖਾਉਣ ਵਾਸਤੇ ਪਾਇਆ ਤੁਹਾਨੂੰ। ਆਹ ਵੀਰੇ ਦੇਖੋ, ਇਹ ਆਹ ਦੁਪੱਟਾ ਵੀ ਦੇਖੋ ਕਿੰਨਾ ਸ਼ਾਨਦਾਰ ਹੈ। ਦੇਖੋ, ਘਰੇ ਲੈਣ ਵਾਲਾ ਦੁਪੱਟਾ ਹੈ, ਗੂੜ੍ਹੇ ਰੰਗ ਹੈ ਵਧੀਆ, ਸਾਰੇ ਸੂਟ ਨਾਲ ਮੈਚਿੰਗ ਖਾਂਦਾ ਹੈ, ਕਿਹੜੇ ਮਰਜ਼ੀ ਸੂਟ ਨਾਲ ਲਾ ਦਿਓ ਵੀਰੇ ਇਹਨੂੰ। ਦੇਖੋ ਕਿੰਨਾ ਸ਼ਾਨਦਾਰ ਦੁਪੱਟਾ, ਦੇਖੋ ਵੀਰੇ, ਪੂਰਾ ਫੁੱਲ ਸਾਈਜ਼ ਹੈ ਵੀਰੇ। ਤੇ ਬਾਕੀ ਦੇ ਬਾਈ ਜਿਵੇਂ ਮਸਲੀਨ ਦੇ ਹੈ, ਚੈੱਕ ਦੁਪੱਟਾ ਵੱਜਦਾ ਨਾ, ਜਿਵੇਂ ਬੁੜੀਆਂ ਕਹਿੰਦੇ ਚੈੱਕ ਹੈ ਇਹ ਵੀਰੇ। ਇਹ ਵੀਡੀਓ 'ਚ ਨਹੀਂ ਖੈਰ ਪਤਾ ਲੱਗਦਾ ਸਮਾਰ ਕੇ, ਪਰ ਜਿਹਨੂੰ ਪਤਾ ਹੈ ਬੁੜੀਆਂ ਨੂੰ, ਉਹਨੂੰ ਪਤਾ ਇਹ ਚੈੱਕ ਹੈ ਵੀਰੇ, ਚੈੱਕ ਵਾਲਾ ਦੁਪੱਟਾ ਵੱਜਦਾ ਹੈ, ਮਸਲੀਨ ਦਾ ਹੁੰਦਾ। ਆਹ ਦੇਖੋ, ਇਹਦੇ ਵਿੱਚ ਹੁਣ ਪਤਾ ਲੱਗਦਾ ਗਹਿਰਾ ਕਰਕੇ। ਦੇਖੋ ਵੀਰ ਜੀ, ਸਾਰਾ ਬੁੜੀਆਂ ਨੂੰ ਪਤਾ ਹੀ ਹੈ ਬਈ ਕੀ ਰੇਟ ਹੈ। ਰੇਟ ਜਿਹੜਾ ਹੁੰਦਾ ਹੈ, ਹੁੰਦਾ ਹੀ ਹੈ, ਕੋਈ ਗੱਲ ਨਹੀਂ ਵੀਰੇ, ਉਹੀ ਰੇਟ ਲੱਗੂ, ਰੇਟ ਤੁਹਾਨੂੰ ਵੱਧ ਨਹੀਂ ਲੱਗਦਾ। ਇਹ ਤਾਂ ਇੱਕ ਸਪੈਸ਼ਲ ਆਪਾਂ ਦਿਖਾਉਣ ਵਾਸਤੇ, ਜਿਵੇਂ ਪਿਓਰ ਦੇ ਦੁਪੱਟੇ ਹੁੰਦੇ ਆਪਣੇ ਕੋਲ ਥਾਨ ਆਉਂਦੇ ਆ, ਦੇਖੋ ਵੀਰੇ, ਇੱਕ ਨੰਬਰ ਜਮਾਂ ਪੂਰਾ ਸਟੈਂਡਰਡ ਦਾ ਪਿਓਰ ਦੇ ਦੁਪੱਟੇ ਆ ਇਹ। ਤੇ ਹੋਰ ਆਪਣੇ ਕੋਲੇ ਆਹ ਦੇਖੋ, ਸਸਤੇ ਵੀ ਹੈਗੇ ਨੇ ਆਪਣੇ ਕੋਲ, ਜੇ ਸਸਤੇ ਲੈਣੇ ਆ। ਆਹ ਦੇਖੋ, ਆਹ ਦੁਪੱਟਾ ਵੀਰੇ, ਇਹ 70-75 ਰੁਪਏ ਵਾਲੇ ਦੁਪੱਟੇ ਹੁੰਦੇ ਆ ਆਪਣੇ ਕੋਲੇ। ਇਹ ਤਾਂ ਇੱਕ ਬਕਾਇਦਾ ਤੁਹਾਨੂੰ ਦੱਸਣ ਵਾਸਤੇ ਵੀਰੇ ਵੀਡੀਓ ਪਾਈ ਹੈ ਤੁਹਾਨੂੰ ਵੀ ਆਪਣੇ ਕੋਲ ਦੁਪੱਟੇ ਵੱਡੇ ਵੀ ਹੁੰਦੇ ਨੇਗੇ। ਇਹ ਆਹ ਦੇਖੋ ਬਾਈ ਦੁਪੱਟੇ ਚੁੰਨੀਆਂ ਦਾ ਆਪਣੇ ਕੋਲੇ ਬਹੁਤ ਵੱਡੀ ਗੱਲਬਾਤ ਹੈ ਵੀਰੇ, ਪੂਰੀ ਵਧੀਆ ਵੱਡੀ, ਜਿੰਨਾ ਮਰਜ਼ੀ ਮਾਲ ਲੈ ਲਓ, ਆਪਣੇ ਕੋਲੇ ਪੂਰਾ ਫੁੱਲ ਸਾਈਜ਼ ਆ, ਪੂਰਾ ਵਧੀਆ। ਆਹ ਦੇਖੋ, ਚੁੰਨੀਆਂ ਆਪਣੇ ਕੋਲੇ ਬਹੁਤ ਵੱਡੀ ਪੱਧਰ ਤੇ ਹੈ, ਜਿੰਨੀਆਂ ਮਰਜ਼ੀ ਲੈ ਲਓ ਬਾਈ ਜੀ। 60 ਰੁਪਏ ਤੋਂ ਸਟਾਰਟ ਹੋਈ ਨੇ ਚੁੰਨੀ ਆਪਣੇ ਕੋਲੇ ਤੇ 300 ਰੁਪਏ ਤੱਕ ਚੁੰਨੀ ਹੈਗੀ ਆਪਣੇ ਕੋਲੇ। ਬਾਈ ਜੀ, 60 ਰੁਪਈਆਂ ਤੋਂ ਲੈ ਕੇ 300 ਰੁਪਏ ਤੱਕ ਆਪਣੇ ਕੋਲ ਦੁਪੱਟਾ ਹੁੰਦਾ ਹੈ। ਸਾਰੇ ਆਰਕੰਡੀ ਦਾ ਤੇ ਮਤਲਬ ਮਸਲੀਨ ਦਾ, ਪਿਓਰ ਦਾ ਤੇ ਸਾਰਾ ਮਤਲਬ ਜਾਲੀ ਜੂਲੀ ਦਾ, ਹਰ ਇੱਕ ਕੋਟਾ ਡੋਰੀਏ ਦਾ, ਚੜੂਨ ਦਾ, ਦੁਪੱਟੇ ਆਪਣੇ ਕੋਲ ਹਰ ਇੱਕ ਪ੍ਰਕਾਰ ਦੇ ਹੁੰਦੇ ਆ। ਜਿਹਨੂੰ ਲੋੜ ਹੈ ਆਪਣੇ ਤੋਂ ਲਿਜਾ ਸਕਦਾ ਹੈ। ਆਪਣੇ ਕੋਲ ਸਾਰੇ ਦੁਪੱਟੇ ਬਹੁਤ ਵਧੀਆ ਹੁੰਦੇ ਆ। ਪਰ ਜਿਹੜਾ ਤੁਹਾਨੂੰ ਆਹ ਦੁਪੱਟਾ ਦਿਖਾਇਆ ਨਾ ਵੀਰੇ, ਜਿਹੜਾ ਆਹ ਦੁਪੱਟਾ ਦਿਖਾਇਆ, ਇਹ ਇੱਕ ਨਵੀਂ ਵੈਰਾਈਟੀ ਆਈ ਹੈ ਨਵੀਂ। ਤੁਹਾਨੂੰ ਇੱਕ ਤਾਂ ਦੱਸਿਆ ਵੀਰੇ, ਇਹ ਨਵੀਂ ਕੁਆਲਿਟੀ ਆਈ ਹੈ। ਹੌਲਾ ਬਹੁਤ ਹੈ ਇਹ, ਮਲਮਲ ਦਾ ਕੱਪੜਾ ਹੈ, ਪੂਰਾ ਫੁੱਲ ਵਰਗਾ ਦੁਪੱਟਾ ਇਹ। ਆਹ ਦੇਖੋ ਵੀਰ ਜੀ, ਫੋਨ ਤੇ ਰੇਟ ਪੁੱਛ ਲਓ, ਕੋਈ ਨਹੀਂ, ਰੇਟ ਵੀ ਦੱਸ ਦਿਆਂਗੇ। ਤੇ ਹੋਰ ਆਪਣੇ ਕੋਲੇ ਬੈਲ ਵਗੈਰਾ ਸਾਰਾ ਹੁੰਦਾ ਹੀ ਆ, ਆਪਾਂ ਰੋਜ਼ ਹੀ ਦੱਸਦੇ ਹਾਂ ਤੁਹਾਨੂੰ। ਇੱਕ ਆਪਣੇ ਕੋਲੇ ਸ਼ਿਮਰ ਦੀ ਬਹੁਤ ਵੱਡੀ ਸੇਲ ਲੱਗੀ ਹੋਈ ਹੈ, ਜੇ ਕਿਸੇ ਨੂੰ ਲੋੜ ਹੈ, ਬਹੁਤ ਹੀ ਰੇਟ ਡਾਊਨ ਹੈ ਵੀਰ ਜੀ। ਫੋਨ ਆਪਣਾ ਚੱਲ ਰਿਹਾ, ਫੋਨ ਤੇ ਪੁੱਛ ਲਿਓ। ਜਿਹੜਾ ਆਪਣਾ ਸ਼ਿਮਰ ਦਾ ਆਪਣੇ ਕੋਲੇ ਮੈਚਿੰਗ ਆਲ ਓਵਰ ਤੇ ਬਹੁਤ ਵੱਡੀ ਸੇਲ ਲੱਗੀ ਹੈ ਆਪਣੇ ਕੋਲੇ, ਬਹੁਤ ਵੱਡੀ ਪੱਧਰ ਤੇ ਮਾਲ ਪਿਆ ਆਪਣੇ ਕੋਲੇ। ਤੇ ਹੋਰ ਕਾਟਨ ਵਗੈਰਾ ਆਪਣੇ ਕੋਲੇ ਸਾਰਾ ਮਾਲ ਆ ਗਿਆ। ਇੱਕ ਵੀਰ ਜੀ ਰਸ ਤੁਹਾਨੂੰ ਦੱਸਿਆ ਸੀ, ਆਪਣੇ ਕੋਲੇ ਬਾਗ ਫੁਲਕਾਰੀਆਂ ਵੀ ਆ ਗਈਆਂ ਵੀਰੇ, ਆਹ ਚੈੱਕ ਕਰ ਲਓ। ਆਹ ਦੇਖੋ, ਇਹ ਪਹਿਲਾਂ ਵੀ ਸੀਗੀਆਂ ਆਪਣੇ ਕੋਲੇ। ਜੇ ਕਿਸੇ ਨੂੰ ਲੋੜ ਹੈ ਕੋਈ ਬਾਗ ਦੀ, ਫੁਲਕਾਰੀਆਂ ਦੀ, ਹੱਥੀਂ ਕੱਢੇ ਬਾਗ, ਆਹ ਦੇਖੋ ਵੀਰੇ, ਆਹ ਦੇਖੋ, ਇਹ ਵੀ ਦੱਸਣੋਂ ਭੁੱਲ ਗਏ ਸੀ। ਆਹ ਦੇਖੋ, ਜੇ ਕਿਸੇ ਨੂੰ ਲੋੜ ਹੈ ਵੀਰ ਜੀ, ਦੇਖੋ, ਇਹ ਵੀ ਆਪਣੇ ਕੋਲੇ ਸਾਰੇ ਤਿਆਰ ਹੁੰਦੇ ਆ, ਫੁਲਕਾਰੀਆਂ, ਬਾਗ, ਪਾਕਿਸਤਾਨੀ ਚੁੰਨੀਆਂ, ਜੇ ਵੀ ਕਿਸੇ ਨੂੰ ਲੋੜ ਹੁੰਦੀ ਹੈ ਉਹ ਤਿਆਰ ਹੈ। ਯਾਦ ਰੱਖੋ ਵੀਰ ਜੀ, Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ। ਇਹ ਮੌੜ ਮੰਡੀ ਦੇ ਕੋਲੇ ਪਿੰਡ ਹੈ maiser khana। ਇੱਕ ਵਾਰੀ ਜ਼ਰੂਰ ਆ ਕੇ ਰੇਟ ਤੇ ਕੁਆਲਿਟੀ ਚੈੱਕ ਕਰੋ ਵੀਰ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।